ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦੇ ਮੁਜਾਹਿਦ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਮਹਾਂਪੁਰਖ ਬ੍ਰਹਮ ਗਿਆਨੀ ਤਤਵ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਨਗਰ ਰੋਡੇ ਵਿਖੇ ਦੋ ਜੂਨ ਸੋਮਵਾਰ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਜੋ ਸਿੰਘ ਸਾਹਿਬ ਜੀ ਭਾਈ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਵੱਲੋਂ ਸੱਦਾ ਪੱਤਰ ਦੇਣ ਵਾਸਤੇ ਅਸੀਂ ਦੂਹਲ ਕੋਨਾ ਨਗਰ ਵਿੱਚ ਮਹਾਂਪੁਰਖ ਸੰਤ BabaHarcharanDas ਜੀ ਦੇ ਕੋਲ ਪਹੁੰਚੇ ਆ ਸੱਦਾ ਪੱਤਰ ਦੇਣ ਵਾਸਤੇ, ਤੇ ਮਹਾਂਪੁਰਖਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਚੜ੍ਹਦੀ ਕਲਾ ਦੇ ਨਾਲ ਅਸੀਂ ਪਹੁੰਚਾਂਗੇ। ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਸੋਹਣੇ ਸਟੇਜ ਸੈਕਟਰੀ ਸਰਦਾਰ ਟਹਿਲ ਸਿੰਘ ਜੀ, ਉਹ ਇੱਕ ਮਿੰਟ ਵਾਸਤੇ ਵੀ ਸੱਦਾ ਦੇਣਗੇ ਵੀਡੀਓ ਰਾਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਸਭ ਤੋਂ ਪਹਿਲਾਂ ਮੈਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਆਪਣੇ ਇਲਾਕੇ ਦੇ ਬਹੁਤ ਹੀ ਸਮਾਜ ਸੇਵਕ, ਉੱਘੇ ਪ੍ਰਚਾਰਕ ਗਿਆਨੀ ਗਿਆਨੀ ਸੱਜਣ ਸਿੰਘ ਜੀ ਵਾੜੇ ਤੋਂ ਜੋ ਸੰਗਤਾਂ ਸਮੇਤ ਨਗਰ ਦੂਹਲ ਕੋਨਾ ਵਿੱਚ ਪਹੁੰਚੇ ਨੇ, ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਨਗਰ ਵੱਲੋਂ ਗਿਆਨੀ ਸੱਜਣ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਮਹਾਂਪੁਰਖਾਂ ਦੇ ਜਨਮ ਦਿਹਾੜੇ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਉੱਥੇ ਪਹੁੰਚਾਂਗੇ। ਬਾਬਾ ਜੀ ਨੂੰ, ਸੰਗਤ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਹਾਂਪੁਰਖ ਸੰਤ BabaHarcharanDas ਜੀ ਦਾ ਅਤੇ ਸਰਦਾਰ ਟਹਿਲ ਸਿੰਘ ਜੀ ਹੋਣਾ ਦਾ, ਜੋ ਬਹੁਤ ਵਧੀਆ ਸਟੇਜ ਸੈਕਟਰੀ ਨੇ, ਸਾਡੇ ਪਿਆਰ ਵਾਲੇ, ਬੜੇ ਇਹਨਾਂ ਵਿਸ਼ਵਾਸ ਦਿਵਾਇਆ ਕਿ ਵੱਧ ਤੋਂ ਵੱਧ ਸੰਗਤਾਂ ਇਹ ਲੈ ਕੇ ਪਹੁੰਚਾਂਗੇ। ਧੰਨਵਾਦ ਮਹਾਂਪੁਰਖਾਂ ਦਾ, ਸਾਰੇ ਸਿੰਘਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।